ਮੂਸੇ ਵਾਲੇ ਦਾ ਗੀਤ ਵੀ ਆ ਗਿਆ ਅੱਜ, lock.
ਉਹਦਾ ਗੀਤ ਵੀ ਅੱਜ ਰਿਕਾਰਡ ਹੂੰ ਹੂੰ ਰਿਲੀਜ਼ ਹੋਇਆ ਅੱਜ।
ਤੇ ਉਹਦੇ ਵਿੱਚ ਮੈਂ ਦੇਖਿਆ ਜੀ ਗੀਤ ਉਹ ਸਿੱਧੂ ਮੂਸੇ ਵਾਲੇ ਦਾ।
ਜੀ।
ਪਹਿਲਾਂ ਸਗੋਂ ਇਹਨੇ ਗੀਤ ਨਹੀਂ ਸੀ ਸੁਣੀਦੇ, ਹੁਣ ਜ਼ਿਆਦਾ ਕਿਉਰਿਓਸਿਟੀ ਹੋ ਜਾਂਦੀ ਹੈ ਕਿਸੇ ਦੀ।
ਆ ਬਿਲਕੁਲ ਕਿਉਰਿਓਸਿਟੀ ਜੀ ਹੁੰਦੀ ਹੈ। ਜੀ ਜੀ।
ਤੇ ਅੱਛਾ ਬਈ, ਇਹਦਾ ਨਾ ਉਹ ਜਿਹੜਾ ਹੁੱਕ ਲਾਈਨ ਆ ਬੜਾ ਕਮਾਲ ਦਾ।
ਹੂੰ।
ਬਾਕੀ ਗੀਤਾਂ ਜਿਵੇਂ ਮਾਡਰਨ ਡੇਜ਼ ਦੇ ਅੱਜ ਸਿੰਗਰ ਗਾਉਂਦੇ ਨੇ, ਠੀਕ ਹੈ, ਉਸ ਤਰ੍ਹਾਂ ਦਾ।
ਜੀ ਜੀ ਬਿਲਕੁਲ।
ਤੇ ਉਹ ਨਾ ਜਦੋਂ ਝਾਕੇ ਖੁੱਲ ਜਾਂਦੇ, ਘਰਾਂ ਨੂੰ ਤਾਲੇ ਲੱਗ ਜਾਂਦੇ, ਹੁੱਕ ਲਾਈਨ ਬੜੀ ਜ਼ਬਰਦਸਤ, ਬਹੁਤ ਬੜੀ ਜ਼ਬਰਦਸਤ।
ਹੂੰ। ਕਿਆ ਬਾਤ, ਉਹ ਉਹਦੀਆਂ ਹੁੱਕ ਲਾਈਨਸ ਹੁੰਦੀਆਂ ਹੀ ਇਦਾਂ ਸੀ ਨਾ, ਠਾ ਠਾ ਵਾਲਾ ਕੰਮ ਹੀ ਸੀ, ਵੱਜਦੀਆਂ ਸੀ।
ਹਾਂਜੀ ਹਾਂ, ਹੁੱਕ ਲਾਈਨ ਜ਼ਬਰਦਸਤ ਆ। ਬਾਕੀ ਤਾਂ ਜਿਵੇਂ ਮੁੰਡੇ ਤੁਹਾਨੂੰ ਪਤਾ ਤੜਕੇ ਫੜਕੇ ਵਾਲੇ ਅੱਜ ਕੱਲ੍ਹ ਗਾਉਂਦੇ ਸੁਣਦੇ ਆ, ਉਹ ਹੁੱਕ ਲਾਈਨ ਬੜੀ ਕਮਾਲ ਦੀ ਆ, ਕਮਾਲ ਦੀ।
ਹੂੰ ਹੂੰ। ਜੀ ਜੀ ਜੀ। ਹੂੰ। ਖੈਰ ਖੈਰ ਮਿੰਟੂ ਜੀ, ਉਹ ਮਿਲੀਅਨਸ ਦੇ ਵਿੱਚ ਉਹਦੇ ਵਿਊ ਵੀ ਹੋ ਗਿਆ, ਮੈਂ ਤਾਂ ਦੱਸ ਹੀ ਰਿਹਾ 3.5 ਮਿਲੀਅਨ ਕਹਿੰਦੇ ਵਿਊ ਵੀ ਹੋ ਗਏ।
ਹਾਂਜੀ ਬਿਲਕੁਲ ਚੱਲਦਾ ਜੀ ਉਹ ਗਾਣਾ, ਫਿਰ ਚੱਲਦਾ ਜੀ ਉਹਦਾ, ਮੂਸੇਵਾਲੇ ਦਾ।
ਹੂੰ।
ਉਹਦੇ ਜਾਣ ਤੋਂ ਬਾਅਦ ਵੀ ਉਹਦਾ ਨਾਂ ਚੱਲਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਜੀ।
ਜੀ ਜੀ ਜੀ। ਕੋਈ ਸ਼ੱਕ ਨਹੀਂ, ਬਿਲਕੁਲ।
ਕੁਝ ਲੋਕ ਹੁੰਦੇ ਆ ਜਿਹੜੇ ਮੌਤ ਤੋਂ ਬਾਅਦ ਵੀ ਵਿਕੀ ਜਾਂਦੇ ਆ, ਸੂਰਮੇ, ਫਨਕਾਰ, ਠੀਕ ਹੈ ਨਾ, ਜੋ ਚਲੇ ਜਾਂਦੇ ਉਹ ਤੋਂ ਬਾਅਦ ਵੀ ਉਹਨਾਂ ਦਾ ਨਾਂ ਵਿਕੀ ਜਾਂਦਾ, ਕਲਾ ਵਿਕੀ ਜਾਂਦੀ ਹੈ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ। ਨਾਂ ਵਿਕੀ ਜਾਂਦਾ, ਬਿਲਕੁਲ। ਜੀ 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 ਜੀ।
ਇਹੀ ਕਮਾਈ ਹੁੰਦੀ ਹੈ ਸਭ।
ਸੱਚਮੁੱਚ ਜਿਉਂਦੇ ਜਿਹੜਾ ਜ਼ੋਰ ਲਾਇਆ ਹੁੰਦਾ ਜਾਂ ਮਿਹਨਤ ਕੀਤੀ ਹੁੰਦੀ ਤੇ ਉਹਦਾ ਜਿਹੜਾ ਕਹਿ ਲਓ ਕਿ ਨਜ਼ਰਾਨੇ ਜਿਹੜੇ ਹੁੰਦੇ ਆ ਤੇ ਉਹਦਾ ਜਿਹੜਾ ਬੈਕ ਹੁੰਦਾ, ਕਮ ਬੈਕ ਹੁੰਦਾ, ਜਿਹੜਾ ਬਾਅਦ 'ਚ ਵੀ ਆਉਂਦਾ ਰਹੇ ਤੇ ਕਿਆ ਗੱਲਾਂ ਹੁੰਦੀਆਂ ਫਿਰ ਤੇ, ਹਨਾ।
ਹਾਂਜੀ ਹਾਂਜੀ ਬਿਲਕੁਲ ਇਹੀ ਚੀਜ਼ ਹੁੰਦੀ ਹੈ ਸੂਖਮ ਸਾਹਿਬ।
ਹੂੰ।
ਕਮਾਈ ਤੇ ਚਲੋ ਆਪਾਂ ਜ਼ਿੰਦਗੀ ਲੰਘਾਉਣ ਵਾਸਤੇ ਕਰਦੇ ਹਾਂ ਕਿ ਆਪਣੀਆਂ ਲੋੜਾਂ ਪੂਰੀਆਂ ਹੋਈ ਜਾਣ, ਤੇ ਇਹ ਹੁੰਦੀ ਹੈ ਕਮਾਈ, ਠੀਕ ਹੈ ਨਾ ਜੀ, ਜਿਹੜੀ ਮਰੇ ਤੋਂ ਬਾਅਦ ਵੀ ਬੰਦੇ ਦੀ ਆਈ ਜਾਂਦੀ ਹੈ ਜੀ।
ਜੀ। ਹੂੰ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਗੱਲ ਹੁੰਦੀ ਆ, ਗੱਲ ਹੋਣੀ ਬੜੀ ਵੱਡੀ ਗੱਲ ਹੈ, ਕਿਉਂਕਿ ਕਈਆਂ ਨੂੰ ਤੇ ਲਾਹਨਤਾਂ ਹੀ ਪਈ ਜਾਂਦੀਆਂ ਨੇ ਗੱਲਾਂ ਤੋਂ ਬਾਅਦ ਵੀ, ਵੀ ਇਹ ਫਲਾਣਾ ਸੀਗਾ, ਉਹ ਜਿੰਨਾ ਚਿਰ ਜਿਉਂਦਾ ਰਿਹਾ ਪਿੰਡ 'ਚ ਉਹਨੇ ਅੱਗ ਹੀ ਲਾਈ ਰੱਖੀ, ਲੜਾਈ ਰੱਖਿਆ, ਕਦੇ ਉਹਨੂੰ ਲੜਾਤਾ, ਕਦੇ ਉਹਨੂੰ ਲੜਾਤਾ।
ਹੂੰ। ਜੀ ਜੀ। ਬਿਲਕੁਲ ਬਿਲਕੁਲ।
ਖੈਰ ਕਰੋ ਗੱਲ ਜੀ।
ਜੀ ਜੀ। ਮਿੰਟੂ ਜੀ, ਜਿਵੇਂ ਅੱਜ ਕੱਲ੍ਹ ਨਾ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ, ਸਹਿਣਸ਼ੀਲਤਾ ਨਹੀਂ ਹੈ ਤੇ ਪਤਾ ਨਹੀਂ ਕੁਛ ਗਾਈਡੈਂਸ ਜਾਂ ਮਾਰਗਦਰਸ਼ਨ ਹੀ ਬੱਚਿਆਂ ਨੂੰ ਇੱਦਾਂ ਦਾ ਮਿਲ ਗਿਆ। ਕਹਿੰਦੇ ਨੇ ਕਿ ਇੱਕ ਬੱਚੇ ਨੇ, ਨਾਬਾਲਗ ਬੱਚੇ ਨੇ ਆਪਦੇ ਪਿਓ ਦਾ ਕਤਲ ਕਰਤਾ। ਕਾਰਨ ਕਹਿੰਦੇ ਛੋਟਾ ਜਿਹਾ ਵੀ ਉਹ ਦਾਰੂ ਦੂਰੂ ਪੀਂਦਾ ਸੀ ਤੇ ਆਪਦੀ ਮਾਂ ਨਾਲ ਲੜਦਾ ਸੀ। ਪਤਾ ਨਹੀਂ ਬੱਚਿਆਂ ਨੂੰ ਆਪਾਂ ਹੀ ਪਤੀ ਦਾਰੂ ਪੀ ਕੇ ਜਦੋਂ ਲੜਦਾ ਸੀ ਬੱਚੇ ਦੀ ਮਾਂ ਜੀ, ਬੱਚੇ ਦੀ, ਆਪਾਂ ਬੱਚੇ ਦੀ ਗੱਲ ਕਰਦੇ, ਬੱਚੇ ਦੀ ਮਾਂ ਨਾਲ ਲੜਦਾ ਸੀ ਤੇ ਉਹ ਬੱਚੇ ਨੇ ਇਹਨੇ ਗੁੱਸੇ ਕਹਿ ਲਓ ਗੁੱਸਾ ਕੀਤਾ ਇਸ ਗੱਲ ਦਾ ਵੀ ਇਹ ਮੇਰੀ ਮਾਂ ਨਾਲ ਲੜਦਾ ਤੇ ਆਪਦਾ ਪਿਓ ਕਤਲ ਕਰਤਾ ਉਹਨੇ।
ਨਹੀਂ, ਬੱਚਾ ਆਪਦੀ ਮਾਂ ਨਾਲ ਲੜਦਾ ਸੀ ਕਿ ਦਾਰੂ ਪੀਂਦਾ ਸੀ? ਪਤੀ ਨਹੀਂ, ਉਹ ਆਪਦੀ ਘਰ ਵਾਲੀ ਨਾਲ ਲੜਦਾ ਹੋਣਾ ਨਾ, ਮਾਂ ਨਾਲ ਥੋੜ੍ਹਾ। ਬੱਚੇ ਦੀ ਮਾਂ ਨਾਲ ਲੜਦਾ। ਅੱਛਾ ਜੀ।
ਇਹ ਸ਼ਾਇਦ ਨਾਗਪੁਰ ਦੀ ਖਬਰ ਹੈ ਕੋਈ।
ਅਸੀਂ ਨਾ ਇੱਕ ਦਿਨ ਗੱਲ ਕਰ ਰਹੇ ਸੀਗੇ, ਦੋ ਦੋਸਤ ਬੈਠੇ, ਤੇ ਮੈਂ ਮਤਲਬ ਕਿ ਕੋਈ ਘਰ ਦੀ ਗੱਲ, ਕਿਉਂਕਿ ਜਦੋਂ ਅਸੀਂ ਯਾਰ ਬੇਲੀ ਬੈਠੀਏ ਨਾ, ਅਸੀਂ ਆਪਦੀਆਂ ਗੱਲਾਂ ਕਰਦੇ, ਅਸੀਂ ਕਦੇ ਚੁਗਲੀਆਂ ਨਹੀਂ ਕਰਦੇ ਹੁੰਦੇ ਕਿ ਜਾਂ ਜਨਾਨੀ ਬਾਜੀ ਦੀਆਂ ਗੱਲਾਂ ਨਹੀਂ ਕੀਤੀਆਂ।
ਜੀ। ਹੂੰ। ਜੀ।
ਤਾਂ ਅਸੀਂ ਬੱਚਿਆਂ ਦੀ ਗੱਲ ਕਰ ਰਹੇ ਸੀਗੇ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇਹ ਅਸਲ ਦੇ ਵਿੱਚ ਨਾ ਬੱਚੇ ਜਿਹੜੇ ਆ ਨਾ, ਇਹ ਬੜੇ ਮਤਲਬ ਡੂੰਘੇ ਹੁੰਦੇ ਆ ਅੱਜ ਕੱਲ੍ਹ।
ਹੂੰ।
ਇਹ ਸਾਰੀਆਂ ਚੀਜ਼ਾਂ ਨੂੰ ਸਮਝਦੇ ਆ ਵੀ ਆਪਦੇ ਘਰ 'ਚ ਇੱਕ ਤੇ ਮਾਹੌਲ ਠੀਕ ਰੱਖੋ ਯਾਰ, ਲੜਨਾ ਵੀ ਆ ਨਾ ਮੀਆਂ ਬੀਵੀ ਨੇ ਤੇ ਅੰਦਰ ਵੜ ਕੇ ਲੜ ਲਿਓ, ਜਦੋਂ ਜਵਾਕ ਸਾਹਮਣੇ ਆ ਜਾਏ ਨਾ ਤਾਂ ਨਾਰਮਲ ਹੋ ਜਾਓ, ਜਵਾਕ ਤੇ ਤੁਹਾਡਾ ਦੋਨਾਂ ਦਾ ਹੈ ਨਾ।
ਸਮਝਦੇ ਆ, ਬਿਲਕੁਲ। ਹੂੰ। ਅੰਦਰ ਵੜ ਕੇ ਲੜੋ, ਬਿਲਕੁਲ। ਹੂੰ। ਜੀ।
ਨਹੀਂ ਤਾਂ ਉਹ ਅੱਜ ਕੱਲ੍ਹ ਕੀ ਹੈ, ਬੱਚੇ 8-10 ਸਾਲ ਦੇ ਮਾਂ-ਬਾਪ ਦਾ ਚਿਹਰਾ ਪੜ੍ਹ ਲੈਂਦੇ ਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਕਿ ਲੜੇ ਹੋਏ ਨੇ ਆਪਸ 'ਚ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਤੈਂਬੜ ਤੈਂਬੜ ਵੀ ਪੁਰਾਣੇ ਸਮੇਂ 'ਚ ਤਾਂ ਹੁੰਦੀ ਸੀ, ਅੱਜ ਕੱਲ੍ਹ ਤੇ ਉਸੇ ਵੇਲੇ ਕੇਸ ਹੋ ਜਾਂਦਾ।
ਹੋ ਜਾਂਦੀ ਸੀ। ਜੀ ਜੀ ਜੀ।
ਬਈ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਨਾ, ਉਹ ਤਾਂ ਕਮਾਲ ਨੇ ਆ।
ਜੀ।
ਉਹ ਜੇ ਘਰ 'ਚ ਲੜਾਈ ਹੋਈ ਆ ਤਾਂ ਜਦੇ ਹੀ ਜੱਜ ਕਰ ਲੈਣਗੇ, ਮਤਲਬ ਕਿ ਮੂੰਹ ਵਿੰਗੇ ਤੋਂ ਹੀ ਜੱਜ ਕਰ ਲੈਣਗੇ, ਤੁਹਾਨੂੰ ਕੀ ਹੋਇਆ, ਕੁਐਸਚਨ ਹੋਏਗਾ ਸਰ।
ਹੂੰ। ਬਿਲਕੁਲ ਬਿਲਕੁਲ।
ਦੂਜੀ ਚੀਜ਼, ਤੁਸੀਂ ਉਹਨਾਂ ਦੀ ਕਿਤੇ ਸਾਹਮਣੇ ਕਿਸੇ ਤੇ ਖੁੱਲ੍ਹ ਕੇ ਇਨਸਲਟ ਕਰੋਗੇ ਤਦ ਵੀ ਉਹ ਅੰਦਰੇ ਅੰਦਰ ਨਾ ਜ਼ਹਿਰ ਬਣਾ ਲੈਂਦੇ ਨੇ ਜੀ।
ਹੂੰ। ਜੀ।
ਮਾਂ ਨੂੰ ਕੁੱਟਣਾ ਜਿਹੜਾ ਸਭ ਮੇਰੇ ਖਿਆਲ ਦੇ ਨਾਲ ਬੱਚੇ ਦੇ ਸਾਹਮਣੇ ਇਹ ਬਹੁਤ ਵੱਡੀ ਗਲਤੀ ਹੈ, ਅਸੀਂ ਕਰਦੇ ਹਾਂ, ਸਾਡੇ ਘਰ 'ਚ ਵੀ ਹੋਈ ਹੈ।
ਹੂੰ। ਹੂੰ।
ਤੇ ਮੈਂ ਕਿਤੇ ਨਾ ਕਿਤੇ ਕਹਿ ਲਓ ਕਿ ਇਸ ਘਿਰਣਾ ਦਾ ਖੁਦ ਸ਼ਿਕਾਰ ਰਿਹਾ।
ਜੀ।
ਠੀਕ ਹੈ ਨਾ ਜੀ, ਦਾਰੂ ਪੀਤੀ 'ਚ ਬੰਦੇ ਨੂੰ ਪਤਾ ਲੱਗ, ਇਹ ਆਪਣੇ ਘਰਾਂ 'ਚ ਹੁੰਦੀਆਂ।
ਅਸੀਂ ਵੀ ਦੇਖੀਆਂ ਮਿੰਟੂ ਜੀ ਇਹ ਚੀਜ਼ਾਂ, ਪਰ ਆਪਣੇ ਫਿਰ ਵੀ ਸਹਿਣਸ਼ੀਲਤਾ ਸੀ।
ਹਾਂ, ਹੁਣ ਘਟ ਗਿਆ ਥੋੜਾ, ਨਹੀਂ ਹੁਣ ਮਾਹੌਲ ਥੋੜਾ ਘਟ ਗਿਆ ਜੀ।
ਹੂੰ। ਬਿਲਕੁਲ। ਹੁਣ ਉਹ ਕੁੱਟਣ ਮਾਰਨ ਵਾਲੇ ਕੰਮ ਨਹੀਂ ਰਹੇ।
ਅੱਗੇ ਅੱਗੇ ਦਾਰੂ ਪੀ ਕੇ ਬੰਦੇ ਉਹ ਉਹਨਾਂ ਦਾ ਜ਼ੋਰ ਨਹੀਂ ਸੀ ਚੱਲਦਾ, ਤਾਂ ਬਸ ਦਾਰੂ ਦਾ ਗੁੱਸਾ ਜਾਂ ਜੋ ਵੀ ਹੈ ਨਾ ਉਹ ਉੱਥੇ ਕੱਢ ਦਿੰਦੇ ਸੀਗੇ।
ਹੂੰ। ਹੂੰ।
ਤਾਂ ਮਤਲਬ ਕਿ ਉਹ ਚੀਜ਼ ਘਿਰਣਾ ਪੈਦਾ ਕਰ ਦਿੰਦੀ ਹੈ ਬੱਚੇ ਦੇ ਮਨ 'ਚ।
ਜੀ।
ਇਹ ਹੁਣ ਜਿਹੜਾ ਤੁਸੀਂ ਮਾਮਲਾ ਦੱਸਿਆ ਸ਼ਾਇਦ ਯੂਪੀ ਦਾ, ਹੈਰਾਨ ਕਰਦਾ ਹੈ ਨਾ ਕਿ ਬੱਚਾ ਇਸ ਗੱਲ ਤੋਂ ਕਿਤੇ ਨਾ ਕਿਤੇ ਕੁੜਿਆ, ਪਰੇਸ਼ਾਨ ਹੋਇਆ ਤੇ ਉਸਨੇ ਕਿਹਾ ਕਿ ਟੈਂਟਾ ਹੀ ਮੁਕਾ ਦਿਓ, ਟੈਂਟਾ ਹੀ ਮੁਕਾ ਦਿਓ, ਕਿਉਂਕਿ ਉਹਦਾ ਮਾਂ ਨਾਲ ਲਗਾਅ ਹੋਏਗਾ।
ਹੂੰ ਹੂੰ। ਜੀ। ਹੂੰ। ਹੂੰ। ਬਿਲਕੁਲ।
ਮਾਂ ਨੂੰ ਜਦੋਂ ਪਿਓ ਕੁੱਟਦਾ ਹੋਏਗਾ, ਉਹ ਹੁਣ ਮਤਲਬ ਕਿ ਵਿੱਚ ਪੈ ਕੇ ਉਹਨੂੰ ਪ੍ਰੋਟੈਕਟ ਤਾਂ ਨਹੀਂ ਕਰ ਸਕਦਾ ਹੋਏਗਾ, ਪਰ ਉਹਨੇ ਇਸ ਪਾਸੇ ਸੋਚਿਆ ਹੋਏਗਾ ਕਿ ਇਹਨੂੰ ਮਾਰ ਦੇਵਾਂ ਸਦਾ ਲਈ, ਮਾਂ ਜਿਹੜੀ ਹੈ ਉਹ ਸੁਰੱਖਿਅਤ ਹੋ ਜਾਏਗੀ।
ਹੂੰ। ਹੂੰ। ਸੌਖੀ ਹੋ ਜੂਗੀ, ਬਿਲਕੁਲ।
ਪਰ ਇਹ ਨਹੀਂ ਪਤਾ ਕਿ ਤੇਰੀ ਜ਼ਿੰਦਗੀ ਦਾਅ ਤੇ ਲੱਗ ਗਈ।
ਹੂੰ।
ਹੁਣ ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੋਇਆ? ਜੋ ਬੰਦਾ ਦਾਰੂ ਪੀ ਕੇ ਵਾਇਲੈਂਸ ਕਰ ਰਿਹਾ ਹੈ, ਡੋਮੈਸਟਿਕ ਵਾਇਲੈਂਸ ਜਿਸ ਨੂੰ ਆਪਾਂ ਬੋਲਦੇ।
ਹੂੰ। ਬਿਲਕੁਲ, ਇਹ ਇਦਾਂ ਦੀ ਜੇ ਸੋਚ ਆਈ ਤਾਂ ਉਹਦੀ ਕ੍ਰੀਏਟੀਵਿਟੀ ਕਰਨ ਵਾਲਾ ਬੰਦਾ ਵੀ ਤਾਂ ਉਹੀ ਹੈ ਨਾ।
ਸਰ ਮੈਂ ਤੇ ਇਹੋ ਗੱਲ ਕਹੂੰਗਾ ਕਿ ਤੁਸੀਂ ਨਾ ਯਾਨੀ ਆਪਾਂ ਇਹਨਾਂ ਚੀਜ਼ਾਂ ਤੇ ਗੌਰ ਨਹੀਂ ਕਰਦੇ।
ਹੂੰ। ਹੂੰ।
ਸਭ ਅੱਜ ਦੇ ਦੌਰ ਦੇ ਵਿੱਚ ਨਾ ਬੰਦਾ ਉਹੀ ਕਾਮਯਾਬ ਹੈ ਜਿਹੜਾ ਆਪਣੀ ਜ਼ਿੰਦਗੀ 'ਚ ਬੈਲੈਂਸ ਰੱਖਦਾ ਹੈ।
ਹੂੰ।
ਖਾਣ ਪੀਣ ਆਪਣੀ ਥਾਂ ਤੇ ਆ, ਠੀਕ ਹੈ ਜੀ, ਕਿਉਂਕਿ ਜਦੋਂ ਤੁਸੀਂ ਕਬੀਲਦਾਰ ਹੋ ਗਏ, ਨੌਕਰੀ ਪੇਸ਼ੇ ਵਾਲੇ ਹੋ ਗਏ, ਤੁਸੀਂ ਕੀ ਖਾਣਾ ਪੀਣਾ ਤੁਹਾਡੇ ਤੇ ਕੋਈ ਲਗਾਮ ਨਹੀਂ ਹੁੰਦੀ,
ਹੂੰ। ਜੀ ਜੀ ਜੀ। ਹੂੰ ਹੂੰ। ਹਾਂ, ਉਹ ਤੁਹਾਡੇ ਫੈਸਲੇ ਹੁੰਦੇ ਨੇ ਉਦੋਂ।
ਤੁਹਾਡੇ ਫੈਸਲੇ ਹੁੰਦੇ ਆ ਤੁਸੀਂ ਸ਼ਾਮ ਨੂੰ ਕੀ ਪੀਣਾ, ਸ਼ਾਮ ਨੂੰ ਕੀ ਖਾਣਾ।
ਜੀ। ਹੂੰ।
ਵੀ ਇੱਕ ਤੇ ਇਹ ਜ਼ਿੰਦਗੀ ਪ੍ਰੋਫੈਸ਼ਨਲ ਹੈ, ਖਾਣ ਪੀਣ ਵਾਲੀ ਹੈ, ਪਰਸਨਲ ਹੈ, ਦੂਸਰਾ ਫੈਮਿਲੀ ਵਾਲੀ ਲਾਈਫ, ਠੀਕ ਹੈ ਨਾ, ਇੱਕ ਸੋਸ਼ਲੀ।
ਜੀ। ਬਿਲਕੁਲ।
ਇਹਨਾਂ ਸਾਰੀਆਂ ਚੀਜ਼ਾਂ 'ਚ ਸਰ ਜਿਸ ਨੂੰ ਬੈਲੈਂਸ ਰੱਖਣਾ ਆ ਗਿਆ ਉਹ ਕਲਾਕਾਰ ਆਦਮੀ ਹੈ।
ਹੂੰ। ਬੈਲੈਂਸ। ਹੂੰ। ਬਿਲਕੁਲ।
ਜਿਹਦਾ ਬੈਲੈਂਸ ਗੁਆਚ ਗਿਆ ਉਹ ਤਲਾਕ ਤੱਕ ਜਾਵੇ, ਉਹ ਫਿਰ ਖੜਾਕ ਤੱਕ ਜਾਵੇ, ਮਾਰਨ ਮਰਾਉਣ ਤੱਕ ਜਾਵੇ, ਜਾਂ ਕਹਿ ਲਓ ਕਿ ਫਿਰ ਡਾਕ ਤੱਕ ਜਾਵੇ।
ਹੂੰ। ਜੀ ਜੀ ਜੀ।
ਡਾਕ ਦਾ ਮਤਲਬ ਕਿ ਘਰ ਘਰ ਤਾਰ ਲੱਗ ਜਾਂਦੀ ਬਦਨਾਮੀ ਦੀ।
ਹੂੰ।
ਉਹ ਕੁਝ ਵੀ ਹੋ ਸਕਦਾ ਫਿਰ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇੱਕ ਬੈਲੈਂਸ ਆ ਜਿਸ ਦੀ ਜ਼ਿੰਦਗੀ 'ਚ ਬਦਲ ਜਾਂਦਾ ਤਾਂ ਸਰ, ਤਾਂ ਬਾਈ ਉਹ ਖਰਾਬ ਆ ਘਰ, ਖਾਨਾ ਖਰਾਬ।
ਜੀ ਜੀ ਜੀ।
ਆਪਾਂ ਇੱਕ ਸ਼ਬਦ ਇਸਤੇਮਾਲ ਕਰਦੇ ਹੁੰਦੇ ਆ ਕਿ ਜਦੋਂ ਸਾਰਾ ਕੁਝ ਖਰਾਬ ਹੋ ਜਾਂਦਾ ਨਾ, ਸਾਡੇ ਇੱਧਰ ਭਾਊਆਂ ਦੀ ਬੋਲੀ 'ਚ ਕਹਿੰਦੇ ਇਹਨੇ ਫਲਾਣੇ ਨੇ ਖਾਨਾ ਹੀ ਖਰਾਬ ਕਰ ਲਿਆ ਆ, ਬਸ ਉਹ ਤਾਂ ਖਾਨਾ ਖਰਾਬ ਹੋ ਗਿਆ।
ਹੂੰ ਹੂੰ ਆ ਬਾਈ ਊਤ ਗਿਆ ਜਿਵੇਂ ਆਖਦੇ ਹੁੰਦੇ ਨਾ। ਹੂੰ।
ਤਾਂ ਇਹੀ ਹੈ ਚੀਜ਼ਾਂ ਕਿ ਕਈ ਵਾਰ ਅਸੀਂ ਐਸੀਆਂ ਗਲਤੀਆਂ ਕਰਦੇ ਹਾਂ ਜਿਹਦੇ ਨਾਲ ਖਾਨਾ ਖਰਾਬ ਹੋ ਜਾਂਦਾ ਹੈ।
ਜੀ ਜੀ ਜੀ।
ਨਹੀਂ, ਇਹ ਚੀਜ਼ਾਂ ਜਿਹੜੀਆਂ ਸਾਨੂੰ ਸੋਚ ਵਿਚਾਰ ਕੇ ਕਰਨੀਆਂ ਚਾਹੀਦੀਆਂ। ਬਹੁਤ ਮੰਦਭਾਗਾ। ਅੱਗੇ ਵੀ ਮੈਂ ਤੁਹਾਨੂੰ ਇੱਕ ਖਬਰ ਸੁਣਾਈ ਸੀ, ਹਰਿਆਣੇ 'ਚ ਉਹ ਬੱਚੇ ਨੂੰ ਸਾਹਮਣੇ ਕੁੱਟਦੇ ਸੀਗੇ ਕਿ ਉਹਦੇ ਨੰਬਰ ਘੱਟ ਆਉਂਦੇ ਸੀ, ਪੜ੍ਹਦਾ ਘੱਟ ਸੀ, ਉਹਨੇ ਦੋਨੇ ਹੀ ਮਾਰਤੇ ਸੀ ਮਾਂ ਪਿਓ।
ਹੂੰ। ਜੀ ਜੀ। ਹੂੰ। ਦੋਨੇ ਮਾਰਤੇ ਸੀ, ਬਿਲਕੁਲ। ਆ ਪਿਛਲੇ ਟਾਈਮ ਆਪਾਂ ਖਬਰ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ ਹੀ।
ਠੀਕ ਹੈ ਨਾ ਜੀ? ਜੀ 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 ਬਿਲਕੁਲ।
ਜੀ ਜੀ ਮਿੰਟੂ ਜੀ, ਖੈਰ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਮਿੰਟ ਵੈਸੇ ਇੱਕੋ ਹੀ ਰਹਿ ਗਿਆ, ਪਰ ਮੈਂ 2 ਕੁ ਮਿੰਟ ਤੁਹਾਡੇ ਹੋਰ ਲੈ ਲੈਣੇ ਆ। ਅਰਸ਼ਦੀਪ ਆਪਣਾ ਕਹਿੰਦੇ ਅਰਸ਼ਾਂ 'ਤੇ ਪਹੁੰਚ ਗਿਆ। ਜਿਹੜਾ ਕੰਮ ਕਈਆਂ ਤੋਂ ਨਹੀਂ ਹੋਇਆ ਸੀਗਾ ਉਹ ਅਰਸ਼ਦੀਪ ਨੇ ਕਰ ਦਿਖਾਇਆ ਤੇ ਕਰ ਵੀ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਦਿੱਤਾ। ਇਹ ਥੋੜ੍ਹੀ ਖੇਡ ਨਾਲ ਜੁੜੀ ਹੋਈ ਖਬਰ ਹੈ, ਇਹਦੇ ਨਾਲ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਜੀ।
ਅਰਸ਼ਦੀਪ, ਹਾਂਜੀ ਹਾਂਜੀ। ਦੇਖੋ, ਤੁਹਾਡੇ ਤੋਂ ਪਹਿਲਾਂ ਨਾ ਮਾਨ ਸਾਹਿਬ ਹੁੰਦੇ ਸੀਗੇ, ਅਰਸ਼ਦੀਪ ਨਿਊ ਕਮਰ ਸੀ ਉਸ ਵੇਲੇ, ਇੱਕ ਕੈਚ ਛੁੱਟ ਗਿਆ ਇਦਾਂ ਹੀ, ਮਤਲਬ ਕਿ ਮਾਨ ਸਾਹਿਬ ਨੇ ਵੀ ਗੱਲ ਛੇੜ ਲਈ, ਮਾਨ ਸਾਹਿਬ ਵੀ ਅੱਜ ਯਾਦ ਆ ਗਿਆ, ਟਰੋਲਿੰਗ ਹੋਈ ਤੇ ਮੈਂ ਉਸ ਵੇਲੇ ਇੱਕ ਗੱਲ ਕਹੀ ਸੀ, ਆਡੀਅੰਸ ਆਪਣੀ ਇਹ ਸਾਰੀ ਪੁਰਾਣੀ ਆਡੀਅੰਸ ਇਹਨਾਂ ਨੂੰ ਯਾਦ ਹੋਏਗੀ।
ਹੂੰ। ਜੀ। <laughs> ਜੀ। ਬਿਲਕੁਲ, ਕਾਫੀ ਟਰੋਲਿੰਗ ਹੋਈ। ਜੀ।
ਮੈਂ ਕਿਹਾ ਜੀ ਅਰਸ਼ਦੀਪ ਜਾਂ ਤਾਂ ਇਸ ਟਰੋਲਿੰਗ ਦਾ ਮਾਰਿਆ ਬਿਖਰ ਜਾਏਗਾ ਜਾਂ ਨਿਖਰ ਜਾਏਗਾ, ਤੇ ਜੇ ਨਿਖਰ ਜਾਏਗਾ ਨਾ, ਇਹ ਬਹੁਤ ਦੂਰ ਤੱਕ ਨਿਕਲ ਜਾਏਗਾ।
ਨਿਖਰ ਜਾਏਗਾ। ਹੂੰ, ਬਿਲਕੁਲ। ਹੂੰ
ਤੇ ਮੇਰਾ ਮੰਨਣਾ ਉਹ ਬੰਦਾ ਇਹ ਸਾਰੀਆਂ ਚੀਜ਼ਾਂ ਫੇਸ ਕਰਕੇ ਆਪਣੇ ਫਨ ਦੇ ਨਾਲ, ਆਪਣੀ ਕਲਾ ਦੇ ਨਾਲ ਜਵਾਬ ਦੇਵੇਗਾ। ਉਸਨੇ ਦਿੱਤਾ ਐਸਾ,
ਹੂੰ। ਬਿਲਕੁਲ।
ਉਸਨੇ ਜਵਾਬ ਦਿੱਤਾ ਹੈ ਸਰ।
ਹੂੰ
ਉਸਨੇ ਕੱਲ ਇੰਗਲੈਂਡ ਦੇ ਖਿਲਾਫ ਜਦੋਂ ਵਿਕਟ ਚਟਕਾਈ ਤਾਂ ਉਹ ਇੰਡੀਆ ਦਾ T20 ਚ ਹਾਈਐਸਟ ਵਿਕਟ ਟੇਕਰ ਬੋਲਰ ਬਣ ਗਿਆ।
ਹੂੰ।